ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਵਿੱਚ ਕਦੇ ਵੀ ਕਿਸੇ ਇੱਕ ਬੰਦੇ ਦੀ ਗੱਲ ਸੁਣ ਕੇ ਫੈਸਲਾ ਨਾ ਸੁਣਾਓ, ਫੈਸਲਾ ਨਾ ਕਰੋ। ਦੂਸਰੇ ਬੰਦੇ ਦੀ ਵੀ ਗੱਲ ਸੁਣੋ। ਹੋ ਸਕਦਾ ਹੈ ਕਿ ਦੋਨੋਂ ਹੀ ਝੂਠ ਬੋਲਦੇ ਹੋਣ, ਕਿਉਂਕਿ ਸਿੱਕੇ ਦੇ ਦੋ ਨਹੀਂ, ਤਿੰਨ ਪਹਿਲੂ ਹੁੰਦੇ ਹਨ। ਕਦੇ-ਕਦੇ ਸਿੱਕਾ ਖੜ੍ਹਾ ਵੀ ਹੋ ਜਾਂਦਾ ਹੈ। ਇਸ ਕਰਕੇ ਸਿੱਕੇ ਦੇ ਤਿੰਨ ਪਹਿਲੂ ਹੁੰਦੇ ਹਨ। ਪਹਿਲਾ ਪਹਿਲੂ ਉਹ ਇੱਕ ਬੰਦੇ ਦੀ ਗੱਲ ਸੁਣਨੀ, ਦੂਜਾ ਪਹਿਲੂ ਉਹ ਦੂਸਰੇ ਬੰਦੇ ਦੀ ਗੱਲ ਸੁਣਨੀ, ਤੀਸਰਾ ਪਹਿਲੂ ਉਹ ਕਿ ਦੋਨੋਂ ਝੂਠ ਬੋਲ ਸਕਦੇ ਨੇ। ਇਸ ਕਰਕੇ ਕਦੇ ਵੀ ਜਲਦਬਾਜ਼ੀ ਵਿੱਚ ਫੈਸਲਾ ਨਾ ਕਰੋ। ਪਹਿਲਾਂ ਪਹਿਲੇ ਬੰਦੇ ਦੀ ਗੱਲ ਸੁਣੋ, ਫਿਰ ਦੂਸਰੇ ਬੰਦੇ ਦੀ ਗੱਲ ਸੁਣੋ, ਫਿਰ ਫੈਸਲਾ ਕਰੋ। ਜੇ ਤੁਹਾਨੂੰ ਲੱਗੇ ਕਿ ਦੋਨੋਂ ਹੀ ਝੂਠ ਬੋਲਦੇ ਨੇ, ਫਿਰ ਪੂਰੀ ਕਾਰਵਾਈ ਕਰੋ, ਪੂਰੀ ਤੁਸੀਂ ਜਾਣਕਾਰੀ ਲਓ, ਫਿਰ ਫੈਸਲਾ ਕਰੋ, ਕਿਉਂਕਿ ਜਲਦਬਾਜ਼ੀ ਵਿੱਚ ਕੀਤੇ ਹੋਏ ਫੈਸਲੇ ਹਮੇਸ਼ਾ ਗਲਤ ਸਾਬਤ ਹੁੰਦੇ ਨੇ। ਇਸ ਕਰਕੇ ਜ਼ਿੰਦਗੀ ਵਿੱਚ ਕਦੇ ਵੀ ਇੱਕ ਬੰਦੇ ਦੀ, ਭਾਵ ਇੱਕ ਪੱਖ ਦੀ ਗੱਲ ਸੁਣ ਕੇ ਕਦੇ ਫੈਸਲਾ ਨਾ ਸੁਣਾਓ। ਦੋਨੋਂ ਪੱਖ ਸੁਣੋ ਤੇ ਜੇ ਤੁਹਾਨੂੰ ਲੱਗੇ ਕਿ ਦੋਨੋਂ ਹੀ ਝੂਠ ਬੋਲਦੇ ਨੇ, ਫਿਰ ਤੁਸੀਂ ਪੂਰੀ ਕਾਰਵਾਈ ਕਰੋ, ਗੱਲ ਦੀ ਤਹਿ ਤੱਕ ਜਾਓ, ਫਿਰ ਫੈਸਲਾ ਸੁਣਾਓ।